ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਜੀ ਫਿਰੋਜ਼ਪੁਰ। ਬੇਟੇ ਦਾ ਵੀਜ਼ਾ ਆ ਗਿਆ ਜੀ ਤੇ I hope Baba ji ਸਾਨੂੰ ਖੁਸ਼ੀਆਂ ਬਖਸ਼ਣ, ਸਾਰਾ ਕੁਝ ਵਧੀਆ ਹੀ ਹੋਵੇ, ਸਾਰਾ ਕੁਝ ਸਹੀ ਹੋਵੇ ਜੀ। ਇਹ ਤੁਹਾਨੂੰ ਮੈਂ ਬਾਅਦ ਦੇ ਵਿੱਚ ਦੱਸੂੰਗੀ ਜੀ ਕਿਹੜੀ ਕੰਟਰੀ ਦਾ ਵੀਜ਼ਾ ਆਇਆ ਹੈ ਜੀ, ਕਿਉਂਕਿ ਆਪਾਂ ਅਜੇ ਜਾ ਕੇ ਫਾਈਲ ਸਾਰੀ ਚੈੱਕ ਕਰਨੀ ਹੈ ਜੀ, ਸਾਰਾ ਕੁਝ ਆਪਾਂ ਨੇ ਦੇਖਣਾ ਜੀ ਸਹੀ ਹੈ, ਤਾਂ ਕਰਕੇ ਆਪਾਂ ਫਿਰ ਥੋੜ੍ਹਾ ਜਿਹਾ ਦੱਸਾਂਗੇ ਜੀ ਬਾਅਦ ਦੇ ਵਿੱਚ। ਤੇ ਲਓ ਜੀ, ਅਸੀਂ ਫਿਰੋਜ਼ਪੁਰ ਬਾਰਡਰ ਤੇ ਪਹੁੰਚ ਗਏ ਜੀ ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ। ਇੱਥੋਂ ਫਿਰੋਜ਼ਪੁਰ ਸਟਾਰਟ ਹੋ ਜਾਂਦਾ ਹੈ ਜੀ। ਦੇਖੋ ਕਿੰਨੀ ਵਧੀਆ ਇਨਵਾਇਰਨਮੈਂਟ ਹੈ ਜੀ। ਲੋਕੀ ਬਹੁਤ ਕਹਿੰਦੇ ਨੇ ਫਿਰੋਜ਼ਪੁਰ ਬੈਕਵਰਡ ਏਰੀਆ, ਕੋਈ ਏਰੀਆ ਬੈਕਵਰਡ ਨਹੀਂ। ਬਹੁਤ ਵਧੀਆ ਲੱਗਿਆ ਇੱਥੋਂ ਦੀ ਫੈਸ਼ਨ ਸੈਂਸ, ਇੱਥੋਂ ਦਾ ਰਹਿਣਾ ਬਹਿਣਾ, ਇੱਥੋਂ ਦੀ ਸਾਦਗੀ ਸਾਨੂੰ ਇੰਨੀ ਪਸੰਦ ਆਈ ਹੈ। ਸ਼ਹਿਰ ਤੋਂ ਹਟ ਕੇ ਹੈ ਜੀ। ਬਹੁਤ ਵਧੀਆ, ਬਹੁਤ ਵਧੀਆ ਇਨਵਾਇਰਨਮੈਂਟ ਸੀਗੀ, ਬਹੁਤ ਕਲੀਨ ਇਨਵਾਇਰਨਮੈਂਟ ਸੀਗੀ, ਬਹੁਤ ਸੋਹਣਾ ਲੱਗਿਆ ਸਾਨੂੰ ਸ਼ਹਿਰ ਇਹ। ਤੇ ਆਪਾਂ ਹੁਣ ਚੱਲੇ ਆ ਜੀ ਵੀਜ਼ਾ ਲੈਣ ਵਾਸਤੇ। ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਫਿਰ ਮੈਂ ਤੁਹਾਨੂੰ ਐਕਸਪਲੇਨ ਕਰੂੰਗੀ ਜੀ ਆਪਾਂ ਨੇ ਕਿਹੜੀ ਕੰਟਰੀ ਦਾ ਵੀਜ਼ਾ ਲਵਾਇਆ ਹੈ ਤੇ ਕਿੱਥੇ ਦਾ ਵੀਜ਼ਾ ਲੱਗਿਆ ਜੀ, ਕਿੰਨਾ ਆਪਣਾ ਚਾਰਜਸ ਵਗੈਰਾ ਲੱਗਿਆ ਹੈ ਜੀ। ਤੇ ਲਓ ਹੁਣ ਆਪਾਂ ਪਹੁੰਚਦੇ ਹਾਂ ਜੀ ਉਹਨਾਂ ਦੇ ਦਫ਼ਤਰ ਤੇ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਹੈ ਜੀ, ਬਹੁਤ ਰਿਸਪੈਕਟਫੁਲੀ ਇਨਵਾਈਟ ਕੀਤਾ ਹੈ ਜੀ ਤੇ ਬਹੁਤ ਵਧੀਆ ਲੱਗਿਆ ਜੀ। ਤੇ ਇੱਥੋਂ ਦੀ ਗ੍ਰੀਨਰੀ ਦੇਖੋ ਕਿੰਨੀ ਵਧੀਆ ਹੈ ਜੀ। ਥੋੜ੍ਹੇ ਘਰ ਦੂਰ ਦੂਰ ਨੇ ਬਸ ਇਹ ਹੈ, ਚਲੋ ਠੀਕ ਹੈ, ਬਹੁਤ ਵਧੀਆ ਮਾਹੌਲ ਹੈ, ਪਰ ਇੱਥੋਂ ਦੀ ਸਾਦਗੀ ਜੀ ਮੈਨੂੰ ਬਹੁਤ ਪਸੰਦ ਆਈ ਤੇ ਇੱਥੇ ਦੇ ਅੱਜ ਵੀ ਕੱਚੇ ਕੱਚੇ ਘਰ ਨੇ ਲੋਕਾਂ ਦੇ ਤੇ ਬਹੁਤ ਸੋਹਣੇ ਲੱਗੇ ਤੇ ਬਹੁਤ ਵਧੀਆ ਲੱਗਿਆ ਜੀ। ਤੇ ਲਓ ਜੀ, ਹੁਣ ਅਸੀਂ ਪਹੁੰਚ ਗਏ ਉਹਨਾਂ ਦੇ ਦਫ਼ਤਰ ਦੇ ਨਾਲ। ਪਹਿਲਾਂ ਸਾਨੂੰ ਉਹਨਾਂ ਨੇ ਆਪਣਾ ਹੋਟਲ ਦੇ ਵਿੱਚ ਲੈ ਕੇ ਗਏ, ਉਹਨਾਂ ਨੇ ਸਾਨੂੰ ਖਵਾਇਆ ਪਿਆਇਆ, ਸਾਰਾ ਕੁਝ ਉਹਨਾਂ ਵੱਲੋਂ ਹੀ ਸੀਗਾ ਜਿਨ੍ਹਾਂ ਨੇ ਵੀਜ਼ਾ ਲਗਵਾਇਆ ਹੈ ਜੀ। ਤੇ ਉਹਨਾਂ ਤੇ ਆਪਾਂ ਸਾਰਾ ਕੰਮ ਕਰਵਾਇਆ ਜੀ, ਸਾਰਾ ਵੀਜ਼ੇ ਵਗੈਰਾ ਦਾ, ਸਾਰਾ ਟਿਕਟ ਵਗੈਰਾ ਸਾਰਾ ਕੁਝ ਉਹਨਾਂ ਤੇ ਹੀ ਕਰਵਾਵਾਂਗੇ ਆਪਾਂ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਖਾ ਪੀ ਲਈਏ ਜੀ ਕੁਛ ਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਦਾ ਪ੍ਰੋਸੈਸ ਕਰਦੇ ਹਾਂ ਜੀ। ਤੇ ਇੱਥੋਂ ਦੀ ਸਾਦਗੀ, ਇੱਥੋਂ ਦਾ ਸਾਰਾ ਕੁਝ ਮੈਨੂੰ ਬਹੁਤ ਸੋਹਣਾ ਲੱਗਿਆ ਜੀ ਤੇ ਜੋ ਜੋ ਉੱਥੇ ਲਿਖਿਆ ਸੀਗਾ ਤੇ ਮੈਨੂੰ ਬਹੁਤ ਸੋਹਣਾ ਲੱਗਿਆ ਤੇ ਇਹ ਵੀ ਮੈਂ ਤੁਹਾਡੇ ਨਾਲ ਐਕਸਪਲੇਨ ਕੀਤਾ ਜੀ ਤੇ ਬਹੁਤ ਸੋਹਣਾ ਲੱਗਿਆ ਜੀ। ਤੇ ਲਓ ਜੀ, ਇੱਧਰ ਬੱਚੇ ਕੁਛ ਆਰਡਰ ਕਰਦੇ ਨੇ ਤੇ ਕੀ ਕੀ ਖਾਣਾ ਉਹਨਾਂ ਨੇ, ਉਸ ਤਰੀਕੇ ਨਾਲ ਉਹਨਾਂ ਨੇ ਆਰਡਰ ਕਰਵਾਇਆ ਸਾਡੇ ਤੋਂ, ਜੋ ਜੋ ਖਾਣਾ ਸੀਗਾ ਉਸੇ ਤਰੀਕੇ ਨਾਲ। ਇਹ ਉੱਥੇ ਦੇ ਬੱਚੇ ਨੇ ਜੀ ਤੇ ਉੱਥੇ ਅੰਦਰ ਸਾਰਾ ਕੁਛ ਲੱਗਿਆ ਹੋਇਆ ਸੀਗਾ ਤੇ ਹੋਟਲ ਚੈਪਟਰ ਵਨ ਕਰਕੇ ਸੀਗਾ। ਤੇ ਲਓ ਜੀ, ਬੱਚਿਆਂ ਦਾ ਪੀਜ਼ਾ ਆ ਗਿਆ ਜੀ।
ਤੇ ਬੱਚਿਆਂ ਦੀ ਜੋ ਵੀ ਇਹਨਾਂ ਨੇ ਕੀਤਾ ਸੀਗਾ ਆਰਡਰ ਤੇ ਸਾਰਾ ਸਮਾਨ ਆ ਗਿਆ ਜੀ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਉਹਨਾਂ ਦੇ ਸਟੈਂਪਿੰਗ ਦਫ਼ਤਰ, ਜਿਹੜਾ ਜਿੱਥੋਂ ਉਹਨਾਂ ਨੇ ਸਟੈਂਪਿੰਗ ਕਰਵਾਈ ਹੈ ਜੀ। ਤੇ ਸਟੱਡੀ ਵੀਜ਼ਾ ਦੇ ਨਾਮ ਤੇ ਉੱਪਰ ਉਹਨਾਂ ਦੀ ਲੱਗਿਆ ਹੋਇਆ ਜੀ ਬੋਰਡ। ਤੇ ਲਓ ਜੀ, ਇਹ ਆ ਗਿਆ ਜੀ ਉਹਨਾਂ ਦੇ ਸਟੈਂਪਿੰਗ ਵਾਲਾ ਦਫ਼ਤਰ, ਜਿੱਥੋਂ ਸਟੈਂਪਿੰਗ ਕਰਵਾਉਂਦੇ ਨੇ, ਲਗਵਾਉਂਦੇ ਨੇ, ਜੋ ਵੀ ਇਹਨਾਂ ਦਾ ਪ੍ਰੋਸੈਸ ਹੁੰਦਾ ਪਤਾ ਨਹੀਂ ਜੀ, ਤੇ ਇਹਨਾਂ ਨੂੰ ਹੀ ਪਤਾ ਹੈ ਜੀ ਸਾਰਾ। ਤੇ ਲਓ ਜੀ, ਇੱਥੇ ਇਹ ਆਈਲੈਟਸ ਵੀ ਕਰਵਾਉਂਦੇ ਬੱਚਿਆਂ ਨੂੰ। ਤੇ ਇੱਥੋਂ ਦਾ ਵੀ ਸਾਰੀ ਇਨਵਾਇਰਨਮੈਂਟ ਬਹੁਤ ਸੋਹਣੀ ਲੱਗੀ, ਬਹੁਤ ਬੱਚੇ ਆਏ ਸੀਗੇ ਤੇ ਅੰਦਰ ਉਹ ਸਟੱਡੀ ਕਰ ਰਹੇ ਸੀਗੇ। ਤੇ ਹੁਣ ਆਪਾਂ ਮਿਲਾਉਂਦੇ ਹਾਂ ਜੀ ਉਹਨਾਂ ਦੇ ਨਾਲ ਜਿਹੜੇ ਵੀਜ਼ਾ ਲਗਵਾਉਂਦੇ ਨੇ, ਸਟੈਂਪਿੰਗ ਕਰਵਾਉਂਦੇ ਨੇ, ਸਾਰਾ ਕੁਛ ਪਾਸਪੋਰਟ ਵਗੈਰਾ ਸਾਰਾ ਕੁਛ ਓਕੇ ਕਰਕੇ ਦਿੰਦੇ ਨੇ। ਤੇ ਉਹਨਾਂ ਦਾ ਨਵਾਂ ਦਫ਼ਤਰ ਖੋਲ੍ਹਿਆ ਜੀ ਉਹਨਾਂ ਨੇ। ਤੇ ਜੇਕਰ ਤੁਸੀਂ ਵੀਜ਼ਾ ਲਗਵਾਉਣਾ ਹੈ ਜੀ ਤੇ ਇਹਨਾਂ ਦਾ ਨੰਬਰ ਮੈਂ ਤੁਹਾਨੂੰ ਮੈਂਸ਼ਨ ਕਰ ਦੂੰਗੀ ਜੀ। ਫਲਾਈਟ ਟੂ ਸੈਟਲ ਕਰਕੇ ਦਫ਼ਤਰ ਹੈ ਜੀ ਆਪਣਾ ਫਿਰੋਜ਼ਪੁਰ ਦੇ ਵਿੱਚ। ਇਹ ਅਸੀਂ ਇੰਨੀ ਦੂਰ ਵੀਜ਼ਾ ਕਿਉਂ ਲਗਵਾਇਆ ਜੀ, ਇਹ ਤੁਹਾਨੂੰ ਬਾਅਦ ਦੇ ਵਿੱਚ ਦੱਸੂੰਗੀ। ਚਲੋ ਥੋੜ੍ਹਾ ਬਹੁਤ ਮੈਂ ਤੁਹਾਨੂੰ ਦੱਸ ਦਾਂਦੀ, ਕਿਉਂਕਿ ਇੱਥੇ ਜੀ ਆਈ ਸੀ ਦਾ ਪੰਗਾ ਹੋ ਗਿਆ ਸੀਗਾ ਜੀ, ਇਹਨਾਂ ਨੇ ਜੀ ਆਈ ਸੀ ਡਬਲ ਕਰਤੀ ਸੀਗੀ ਇਸ ਕਰਕੇ। ਤੇ ਥੋੜ੍ਹਾ ਜਿਹਾ ਇੱਕ ਹੋਰ ਆ ਗਈ ਸੀਗੀ ਆਪਸ਼ਨ ਕਿ ਵੀ ਕਾਲਜ ਪ੍ਰਾਈਵੇਟ ਹੋ ਗਿਆ, ਪ੍ਰਾਈਵੇਟ ਸਰਕਾਰੀਆਂ ਦਾ ਪੀ ਆਰ ਦਾ ਚੱਕਰ ਸੀਗਾ। ਇਸ ਕਰਕੇ ਫਿਰ ਇੱਥੇ ਚੰਡੀਗੜ੍ਹ ਦਾ ਥੋੜ੍ਹਾ ਜਿਹਾ ਲੇਟ ਕਰ ਰਹੇ ਸੀਗੇ ਪ੍ਰੋਸੈਸ, ਇਸ ਕਰਕੇ। ਤੇ ਸਾਨੂੰ ਫਿਰ ਇਹਦੇ ਪਾਪਾ ਦੇ ਦਫ਼ਤਰ ਦੇ ਵਿੱਚ ਕੋਈ ਦੋਸਤ ਸੀਗਾ ਤੇ ਉਹਨਾਂ ਨੇ ਸਾਡਾ ਵੀਜ਼ਾ ਇੱਥੋਂ ਲਗਵਾਇਆ, ਤੇ ਤਾਂ ਕਰਕੇ ਫਿਰ ਅਸੀਂ ਇੱਥੋਂ ਲਗਵਾ ਲਿਆ ਜੀ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਜੀ ਫਲਾਈਟ ਟੂ ਸੈਟਲ ਵਾਲਿਆਂ ਦੇ ਦਫ਼ਤਰ ਦੇ ਵਿੱਚ। ਤੇ ਇੱਥੋਂ ਦਾ ਫਿਰੋਜ਼ਪੁਰ ਦਾ ਸ਼ਹਿਰ ਹੈ ਜੀ ਇਹ, ਤੇ ਬਹੁਤ ਸੋਹਣਾ, ਬਹੁਤ ਸੋਹਣੀਆਂ ਸ਼ੋਪ ਸੀਗੀਆਂ। ਤੇ ਬਹੁਤ ਕੁਛ ਲੋਕੀ ਕਹਿੰਦੇ ਨੇ ਬਹੁਤ ਜ਼ਿਆਦਾ ਬੈਕਵਰਡ ਹੈ, ਮੈਨੂੰ ਕੁਛ ਬੈਕਵਰਡ ਨਹੀਂ ਲੱਗਿਆ, ਸਾਰਾ ਕਲੀਨ ਸਾਡੇ ਸ਼ਹਿਰ ਵਰਗਾ ਹੀ ਲੱਗਿਆ, ਬਹੁਤ ਸੋਹਣਾ ਲੱਗਿਆ ਜੀ ਸਾਨੂੰ। ਚਲੋ ਜੀ, ਹੁਣ ਆਪਾਂ ਉਹਨਾਂ ਦੇ ਦਫ਼ਤਰ ਪਹੁੰਚਦੇ ਹਾਂ ਜੀ। ਕਿੱਦਾਂ ਦਾ ਲੱਗੂਗਾ, ਕੀ ਉਹਨਾਂ ਦਾ ਰਿਐਕਸ਼ਨ ਹੈ, ਤੁਹਾਨੂੰ ਮੈਂ ਦੱਸਦੀ ਦਿਖਾਊਂਗੀ ਜੀ। ਤੇ ਚਲੋ ਜੀ, ਹੁਣ ਆਜੋ ਮੇਰੇ ਨਾਲ, ਹੁਣ ਆਪਾਂ ਚੱਲਦੇ ਹਾਂ ਉਹਨਾਂ ਦੇ ਦਫ਼ਤਰ ਦੇ ਵਿੱਚ। ਤੇ ਜੇਕਰ ਕਿਸੇ ਨੇ ਨਹੀਂ ਐਡਰੈਸ ਦਾ ਪਤਾ ਲੱਗਦਾ, ਉੱਥੇ ਇੱਕ ਬਾਗੀ, ਸੁਨੀਲ ਬਾਗੀ ਕਰਕੇ ਹੌਸਪੀਟਲ ਹੈ, ਉਹਦੇ ਨਾਲ ਦਫ਼ਤਰ ਹੈ ਜੀ। ਤੇ ਬਾਕੀ ਮੈਂ ਤੁਹਾਨੂੰ ਨੰਬਰ ਮੈਂਸ਼ਨ ਜ਼ਰੂਰ ਕਰੂੰਗੀ ਉਹਦੇ ਵਿੱਚ, ਤੇ ਆਪਾਂ ਉਹਦੇ ਵਿੱਚ ਜਿਹੜਾ ਨੰਬਰ ਹੈ ਜੀ ਮੈਂਸ਼ਨ ਕਰਾਂਗੇ, ਉੱਥੋਂ ਤੁਸੀਂ ਚੱਕ ਕੇ ਜਾਂ ਫਿਰ ਤੁਸੀਂ ਫਲਾਈ ਟੂ ਸੈਟਲ ਵਾਲਿਆਂ ਦਾ ਦਫ਼ਤਰ ਦਾ ਸਰਚ ਮਾਰ ਕੇ ਤੁਸੀਂ ਉਹ ਕੱਢ ਸਕਦੇ ਹੋ ਜੀ। ਇੰਸਟਾਗ੍ਰਾਮ 'ਤੇ ਉਹਨਾਂ ਦਾ ਪੇਜ ਬਣਿਆ ਹੋਇਆ ਹੈ ਜੀ, ਉੱਥੋਂ ਵੀ ਤੁਸੀਂ ਇਹਨਾਂ ਦੀ I D ਲੈ ਸਕਦੇ ਹੋ। ਬਾਕੀ ਮੈਂ ਤੁਹਾਨੂੰ ਆਪਣੇ ਤਰੀਕੇ ਨਾਲ ਆਪਣੇ ਆਪਣੇ ਲੈਵਲ ਤੋਂ ਤੁਹਾਨੂੰ ਮੈਂ ਮੈਂਸ਼ਨ ਕਰਕੇ ਦਊਂਗੀ ਜੀ ਵਿੱਚ। ਤੇ ਜਿਨ੍ਹਾਂ ਜਿਨ੍ਹਾਂ ਤੋਂ ਔਖਾ ਵੀਜ਼ਾ ਲੱਗਣਾ ਕੁਛ ਵੀ ਹੈ, ਤੁਹਾਨੂੰ ਕੋਈ ਵੀ ਔਖਾ ਲੱਗਦਾ ਤੇ ਇਹਨਾਂ ਦੇ ਦਫ਼ਤਰ ਆਓ, ਵੀਜ਼ਾ ਲਗਵਾਓ। ਤੇ ਸਕਸੈਸਫੁਲੀ ਪੰਦਰਾਂ ਤੋਂ ਵੀਹ ਦਿਨ ਦਾ ਪ੍ਰੋਸੈਸ ਸੀਗਾ ਸਿਰਫ ਇਹਨਾਂ ਦਾ, ਤੇ ਸਾਡਾ ਵੀਜ਼ਾ ਬਹੁਤ ਜਲਦੀ ਆ ਗਿਆ ਸੀਗਾ, ਕਿਉਂਕਿ ਬੇਟੇ ਦੇ ਬੈਂਡ ਵੀ ਵਧੀਆ ਸੀਗੇ, ਸਾਰਾ ਕੁਛ ਵਧੀਆ ਸੀਗਾ। ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਉਹਨਾਂ ਦੇ ਦਫ਼ਤਰ, ਤੇ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ। ਤੇ ਉੱਥੇ ਬਹੁਤ ਭੀੜ ਸੀਗੀ ਤੇ ਅੰਦਰ ਵੀ ਕਾਫੀ ਆਏ ਹੋਏ ਸੀਗੇ ਜੀ ਸਾਰੇ।
ਤੇ ਸਾਰਾ ਉਹਨਾਂ ਦਾ ਪ੍ਰੋਸੈਸ ਵਧੀਆ ਲੱਗਿਆ। ਤੇ ਸਭ ਤੋਂ ਪਹਿਲਾਂ ਉਹਨਾਂ ਨੇ ਸਾਡਾ ਸਾਰੇ ਖਾਸ ਵਧੀਆ ਵਧੀਆ ਤਰੀਕੇ ਨਾਲ ਸਾਨੂੰ ਉਹਨਾਂ ਨੇ ਬੁਲਾਇਆ, ਵਧੀਆ ਤਰੀਕੇ ਨਾਲ ਉਹਨਾਂ ਨੇ ਸਾਡੀ ਰਿਸਪੈਕਟ ਕੀਤੀ। ਤੇ ਇਹ ਵੀਜ਼ੇ ਲੱਗੇ ਹੋਏ ਨੇ ਜੀ ਅੰਦਰ, ਜਿਨ੍ਹਾਂ ਜਿਨ੍ਹਾਂ ਦੇ ਆਏ ਹੋਏ, ਜਿੱਥੇ ਜਿੱਥੇ ਦੇ ਵੀਜ਼ੇ, ਸਾਰਿਆਂ ਦੀ ਪਿਕਚਰਾਂ ਲੱਗੀਆਂ ਹੋਈਆਂ ਜੀ। ਬਹੁਤ ਵਧੀਆ ਉਹਨਾਂ ਨੇ ਸਾਨੂੰ ਸਮਝਾਇਆ ਤੇ ਸਾਨੂੰ ਦਿਖਾਇਆ। ਇਹ ਤਿੰਨ ਤਰ੍ਹਾਂ ਦੇ ਕਲੌਕ ਲੱਗੇ ਹੋਏ ਨੇ ਤੇ ਸਾਰਾ ਚਾਹ ਪਾਣੀ ਦਾ ਪ੍ਰਬੰਧ ਵੀ ਕੀਤਾ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਜੀ ਮੇਨ ਅੰਦਰ। ਗੌਰਵ ਮਹਿਤਾ ਜੀ ਕਰਕੇ ਨੇ ਜੀ ਉਹ ਫਲਾਈ ਟੂ ਸੈਟਲ ਵਾਲਿਆਂ ਦੇ ਜੋ ਵੀ ਹੈੱਡ ਨੇ। ਤੇ ਲਓ ਜੀ, ਇੱਧਰ ਅੰਦਰ ਵੀ ਪਿਕਚਰਾਂ ਲੱਗੀਆਂ ਹੋਈਆਂ ਜੀ ਉਹਨਾਂ ਦੀਆਂ, ਤੇ ਸਾਰੇ ਪਾਸੇ ਉਹਨਾਂ ਨੇ ਆਪਣੇ ਵੀਜ਼ੇ ਦੇ ਪਿਕਚਰਾਂ ਲਗਾਈਆਂ ਹੋਈਆਂ ਨੇ। ਤੇ ਨਿਊ ਦਫ਼ਤਰ ਹੈ ਜੀ ਇਹ, ਨਿਊ ਖੁੱਲਿਆ ਹੋਇਆ ਹੈ ਜੀ। ਤੇ ਇਹਨਾਂ ਦੀ ਕੈਨੇਡਾ ਦੇ ਵਿੱਚ ਵੀ ਬ੍ਰਾਂਚਾਂ ਹੈ, ਸਭ ਕੁਝ ਹੈ। ਤੇ ਆਪ ਉਹ ਦੱਸਣਗੇ ਜੀ ਸਾਰਾ ਕੁਝ ਵੀ ਕਿਵੇਂ ਕਿਵੇਂ ਕਰਕੇ ਕੀਤਾ ਇਹਨਾਂ ਨੇ। ਤੇ ਲਓ ਜੀ, ਹੁਣ ਤੁਸੀਂ ਇਹਨਾਂ ਦੇ ਮੂੰਹੋਂ ਹੀ ਸੁਣੋ ਤੇ ਦੱਸਣਗੇ ਜੀ ਆਪਣੇ ਆਪ ਉਹ।
ਦੀ ਕੈਨੇਡਾ ਨੂੰ ਜਾਂਦੀ ਹੈ। ਕੈਨੇਡਾ ਦੇ ਜਿਹੜੇ ਮਤਲਬ ਲੋਕ ਜਿਨ੍ਹਾਂ ਦੀਆਂ ਰਿਜੈਕਟ ਹੋ ਚੁੱਕੀਆਂ ਨੇ ਫਾਈਲਾਂ ਜਾਂ ਜਿਨ੍ਹਾਂ ਦੇ ਰਿਫਿਊਜ਼ਲ ਆ ਚੁੱਕੇ ਨੇ, ਉਹ ਹੀ ਮਾਸਟਰ ਨੇ ਇਸ ਕੰਮ ਦੇ ਵਿੱਚ ਜੀ। ਬਿਲਕੁਲ, ਇਹਨਾਂ ਨੂੰ ਕਾਫੀ ਸਮਾਂ ਹੋ ਗਿਆ ਜੀ ਔਰ ਜਿਹੜੇ ਇਹਨਾਂ ਦੇ ਆਫਿਸ ਨੇ ਉਹ ਕੈਨੇਡਾ ਦੇ ਵਿੱਚ ਵੀ ਹੈਗੇ ਨੇ, ਇੱਧਰ ਵੀ ਹੈਗੇ ਨੇ, ਬਹੁਤ ਸਾਰੇ ਅਦਰ ਜਿਹੜੇ ਸਟੇਟਸ ਹੈਗੇ ਨੇ ਉਹ ਵੀ ਇਹਨਾਂ ਨਾਲ ਮਿਲ ਕੇ ਕੰਮ ਕਰਦੇ ਪਏ ਨੇ। ਸਾਡੇ ਗੌਰਵ ਮਹਿਤਾ ਜੀ, ਸਾਡੀ ਸ਼ਾਨ, ਭਰਾ ਸਾਡੇ।
ਤੇ ਲਓ ਜੀ, ਹੁਣ ਆਪਣਾ ਆ ਗਿਆ ਜੀ ਪਾਸਪੋਰਟ ਵਗੈਰਾ ਸਾਰਾ ਕੁਝ ਓਕੇ ਹੈ ਜੀ, ਆਪਾਂ ਨੇ ਸਾਰਾ ਚੈੱਕ ਕਰ ਲਿਆ। ਤੇ ਲਓ ਜੀ, ਹੁਣ ਇਹ ਬੇਟੇ ਨੂੰ ਪਾਸਪੋਰਟ ਦੇਣਗੇ ਤੇ ਬਾਕੀ ਸਮਾਨ ਜੋ ਵੀ ਹੈ ਹੈਂਡਓਵਰ ਕਰਨਗੇ ਜੀ। ਤੇ ਲਓ ਜੀ, ਉਸ ਤੋਂ ਬਾਅਦ ਅਸੀਂ ਚਲੇ ਗਏ ਜੀ ਹੁਸੈਨੀ ਵਾਲਾ ਬਾਰਡਰ ਦੇਖਣਾ ਤਾਂ ਬਣਦਾ ਹੀ ਸੀਗਾ ਜੀ। ਇੱਥੋਂ ਉਸ ਤੋਂ ਅੱਗੇ ਪਾਕਿਸਤਾਨ ਹੈ ਜੀ, ਤੇ ਬਾਰਡਰ ਤੇ ਅਸੀਂ ਪਰੇਡ ਦੇਖਣੀ ਹੈ ਜੀ। ਤੇ ਫਟਾਫਟ ਉੱਥੋਂ ਅਸੀਂ ਸਮਾਨ ਲੈ ਕੇ ਨਿਕਲੇ ਜੀ ਤੇ ਅਸੀਂ ਜਲਦੀ ਜਲਦੀ ਆਪਣਾ ਬਾਰਡਰ ਤੇ ਪਹੁੰਚ ਰਹੇ ਹਾਂ ਜੀ। ਤੇ ਉੱਥੋਂ ਦੀ ਇਨਵਾਇਰਨਮੈਂਟ ਦੇਖੋ ਜੀ, ਬਹੁਤ ਸੋਹਣੀ ਇਨਵਾਇਰਨਮੈਂਟ ਹੈ। ਉੱਥੋਂ ਦੀ ਖੁਸ਼ਬੂ ਮਿੱਟੀ ਦੀ ਇੱਕ ਬਹੁਤ ਸੋਹਣੀ ਬਹੁਤ ਸੋਹਣੀ ਮਹਿਕ ਸੀਗੀ। ਬਹੁਤ ਸੋਹਣਾ ਲੱਗਿਆ ਜੀ ਸਾਨੂੰ ਦਫ਼ਤਰ ਤੇ ਨਾਲੇ ਇਹ ਸ਼ਹਿਰ। ਤੇ ਬਾਕੀ ਹੁਣ ਆਪਾਂ ਪਹੁੰਚ ਚੱਲੇ ਜੀ ਹੁਸੈਨੀ ਵਾਲਾ ਬਾਰਡਰ ਤੇ। ਉੱਥੇ ਸਾਰੀ ਫੋਰਸ ਲੱਗੀ ਹੋਈ ਹੈ ਜੀ। ਵੈਸੇ ਤਾਂ ਕਹਿੰਦੇ ਚੈੱਕਅਪ ਕਰਕੇ ਭੇਜਦੇ ਨੇ, ਕਿਸੇ ਨੇ ਸਾਨੂੰ ਚੈੱਕ ਨਹੀਂ ਕੀਤਾ, ਕੁਛ ਨਹੀਂ ਜੀ। ਤੇ ਇੱਕ ਦੋ ਜਗ੍ਹਾ ਸਾਨੂੰ ਉਹਨਾਂ ਨੇ ਰੋਕਿਆ ਤੇ ਅਸੀਂ ਆਪਣਾ ਦਿਖਾਇਆ ਸਾਰਾ ਕੁਛ ਹੀ। ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਆਪਣਾ ਬਾਰਡਰ ਤੇ। ਤੇ ਸਾਡੇ ਆਉਣ ਤੋਂ ਪਹਿਲਾਂ ਦੋ ਚਾਰ ਮਿੰਟ ਪਹਿਲਾਂ ਹੀ ਉਹ ਪਰੇਡ ਖਤਮ ਹੋਈ ਹੈ ਜੀ। ਉੱਥੋਂ ਸਾਰੇ ਆ ਗਏ ਸੀਗੇ। ਤੇ ਉੱਥੇ ਉਹਦੇ ਦੇਖੋ ਜੀ ਆਪਣਾ ਹੁਸੈਨੀ ਵਾਲਾ ਦਾ ਇਹ ਦਾ ਦੇਖੋ, ਇੱਥੋਂ ਅੱਗੇ ਪਾਕਿਸਤਾਨ ਹੈ ਜੀ। ਤੇ ਇਹ ਬੱਚੇ ਨੇ ਜੀ, ਇਹ ਘੁੰਮਦੇ ਦੇਖਦੇ ਨੇ ਜੀ। ਉੱਥੇ ਦਾ ਜਿਹੜਾ ਇਤਿਹਾਸ ਇਹਨਾਂ ਨੇ ਸਾਰਾ ਦੇਖਿਆ, ਸਾਰਾ ਹੀ ਪੜ੍ਹਿਆ ਕੀ ਕੀ ਹੋਇਆ, ਕਿਉਂਕਿ ਇੱਥੇ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਉਹਨਾਂ ਨੂੰ ਇੱਥੇ ਹੀ ਉਹਨਾਂ ਨੇ ਸੰਸਕਾਰ ਕੀਤੇ ਸੀਗੇ। ਉਹਨਾਂ ਦੀ ਉੱਥੇ ਪਿਕਚਰਾਂ ਲੱਗੀਆਂ, ਉਹਨਾਂ ਦੀ ਉੱਥੇ ਜੋਤ ਲੱਗੀ ਹੋਈ ਹੈ ਜੀ।
ਤੇ ਅਸੀਂ ਉਹਨਾਂ ਨੂੰ ਦਿਲੋਂ ਨਮਸਕਾਰ ਕਰਦੇ ਹਾਂ। ਇਹ ਜੋਤ ਹੈ ਜੀ ਉਹਨਾਂ ਦੇ, ਜਿਹੜੀ ਅਖੰਡ ਜੋਤ ਲੱਗੀ ਹੁਣ ਤੱਕ ਦੀ, ਤੇ ਦਿਲੋਂ ਨਮਸਕਾਰ ਕਰਦੇ ਹਾਂ ਜੀ, ਉਹਨਾਂ ਕਰਕੇ ਹੀ ਇੱਥੇ ਤੱਕ ਆਪਾਂ ਪਹੁੰਚ ਗਏ ਜੀ। ਤੇ ਆਪਣਾ ਦੇਸ਼ ਲਈ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ, ਦਿਲੋਂ ਆਪਾਂ ਨਮਸਕਾਰ ਕਰਦੇ ਹਾਂ। ਤੇ ਉੱਧਰ ਇੱਕ ਯਾਦਗਾਰ ਦਾ ਕੁਛ ਬਣਾਇਆ ਹੋਇਆ ਜੀ, ਇਹ ਵੀ ਅਸੀਂ ਸਾਰਾ ਦੇਖਿਆ। ਤੇ ਕੁੱਲ ਮਿਲਾ ਕੇ ਜੀ ਟੋਟਲ ਸਾਨੂੰ ਬਹੁਤ ਸੋਹਣਾ ਲੱਗਿਆ, ਇਹ ਬਹੁਤ ਹੀ ਜ਼ਿਆਦਾ ਸੋਹਣਾ ਲੱਗਿਆ। ਤੇ ਕਿਉਂਕਿ ਅਸੀਂ ਦੇਸ਼ ਦੇ ਆਪਣੇ ਪੰਜਾਬ ਦੇ ਇੱਕ ਕੋਨੇ 'ਚ ਆਏ ਸੀਗੇ, ਉਹਨੂੰ ਦੇਖਣਾ ਜਾਂ ਉਹਦੀ ਸਾਨੂੰ ਵੀਡੀਓ ਦੇ ਵਿੱਚ ਕੈਪਚਰ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਸੀਗਾ। ਤੇ ਉੱਥੋਂ ਦਾ ਦੇਖੋ ਕਿੰਨੀ ਫਰੈਸ਼ਨੈਸ ਹੈ ਤੇ ਕਿੰਨੀ ਤਾਜ਼ਗੀ ਤੇ ਕਿੰਨੀ ਸਫਾਈ ਹੈ ਜੀ, ਤੇ ਬਹੁਤ ਸੋਹਣਾ ਤੇ ਬਹੁਤ ਵਧੀਆ ਲੱਗਿਆ। ਮੈਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੀ, ਮੈਨੂੰ ਬਹੁਤ ਖੂਬਸੂਰਤ ਲੱਗਿਆ। ਜੇ ਕਿਤੇ ਤੁਹਾਨੂੰ ਜਾਣ ਦਾ ਮੌਕਾ ਲੱਗੇ ਤੇ ਹੁਸੈਨੀ ਵਾਲਾ ਬਾਰਡਰ ਤੁਸੀਂ ਜ਼ਰੂਰ ਦੇਖ ਕੇ ਆਇਓ। ਉੱਥੋਂ ਦਾ ਜੋ ਵੀ ਹੈ ਇਤਿਹਾਸ, ਜੋ ਵੀ ਹੋਇਆ, ਤੁਸੀਂ ਜ਼ਰੂਰ ਦੇਖ ਕੇ ਆਇਓ। ਇੱਥੇ ਸ਼ਾਮ ਟਾਈਮ ਆ ਕੇ ਲੋਕੀ ਘੁੰਮਦੇ ਨੇ, ਬਹੁਤ ਵਧੀਆ ਲੱਗਿਆ। ਬਹੁਤ ਸਾਰੇ ਲੋਕ ਆਏ ਹੋਏ ਸੀਗੇ ਤੇ ਬਹੁਤ ਵਧੀਆ ਲੱਗਿਆ ਜੀ ਸਾਨੂੰ। ਤੇ ਲਓ ਜੀ, ਹੁਣ ਉਹਨਾਂ ਨੇ ਥੋੜ੍ਹਾ ਜਿਹਾ ਇੱਥੇ ਕੁਛ ਲਿਖਿਆ, ਸਾਰਾ ਐਕਸਪਲੇਨ। ਹੁਣ ਸਾਰਾ ਅਸੀਂ ਵੀਡੀਓ ਦੇ ਵਿੱਚ ਨਹੀਂ ਦਿਖਾ ਸਕਦੇ, ਕਿਉਂਕਿ ਥੋੜ੍ਹਾ ਜਿਹਾ ਐਂ ਹੁੰਦਾ ਵੀ ਆਪਾਂ ਥੋੜ੍ਹਾ ਥੋੜ੍ਹਾ ਦਿਖਾ ਕੇ ਹੀ ਆਪਾਂ ਅੱਗੇ ਕਰੀਏ ਵੀਡੀਓ ਨੂੰ, ਤਾਂ ਕਿ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ। ਤੇ ਹੁਣ ਇੱਕ ਤੁਹਾਨੂੰ ਖਾਸ ਚੀਜ਼ ਦਿਖਾਉਂਗੀ। ਇੱਥੇ ਇੱਕ ਟ੍ਰੇਨ ਬਣੀ ਹੋਈ ਹੈ, ਅੰਦਰੋਂ ਤਾਂ ਇਹ ਰੂਮ ਦੀ ਤਰ੍ਹਾਂ ਹੈ ਜੀ, ਜਿਵੇਂ ਰੂਮ ਹੁੰਦਾ ਹੈ, ਏਸੀ ਲੱਗੇ ਹੋਏ ਅੰਦਰ, ਐਲ ਸੀ ਡੀਆਂ ਲੱਗੀਆਂ ਹੋਈਆਂ ਨੇ, ਹਰ ਇੱਕ ਚੀਜ਼ ਲੱਗੀ ਹੋਈ ਹੈ। ਉੱਥੋਂ ਦਾ ਇਤਿਹਾਸ ਜੋ ਵੀ ਅੱਜ ਤੱਕ ਆਪਣੇ ਦੇਸ਼ ਨਾਲ ਹੋਇਆ, ਜੋ ਵੀ ਹੋਇਆ, ਉਹਦੇ ਜਿਹੜੇ ਸਾਹਮਣੇ ਕੈਮਰੇ ਲੱਗੇ ਹੋਏ, ਸੌਰੀ ਆਪਣੇ ਲੱਗੇ ਹੋਏ ਨੇ, ਆ ਐਲ ਸੀ ਡੀਆਂ ਲੱਗੀਆਂ ਹੋਈਆਂ ਨੇ, ਇਹਨਾਂ ਦੇ ਵਿੱਚ ਸਾਰਾ ਐਕਸਪਲੇਨ ਕਰਨਗੇ, ਸਾਰਾ ਹੀ ਦਿਖਾਉਣਗੇ ਆਪਣੇ ਦੇਸ਼ ਦੇ ਵਿੱਚ ਕੀ ਕੀ ਹੋਇਆ, ਕਿਵੇਂ ਕਿਵੇਂ ਹੋਇਆ, ਸਾਰੀ ਉਹਨਾਂ ਨੇ ਇੱਕ ਵਾਰੀ ਡਿਟੇਲ ਸਾਰੀ ਦੇਣੀ ਹੈ ਜੀ, ਤੇ ਸਾਰਾ ਹੀ ਦਿਖਾਉਣਗੇ ਉਸ ਸਮੇਂ ਦਾ ਜੋ ਵੀ ਹੋਇਆ ਜਿਸ ਤਰੀਕੇ ਦੇ ਨਾਲ, ਉਹ ਸਾਰਾ ਐਕਸਪਲੇਨ ਕਰਨਗੇ। ਤੇ ਲਓ ਜੀ, ਉਹਨਾਂ ਨੂੰ ਵੀ ਸੁਣਦੇ ਆਪਾਂ। ਤੇ ਲਓ ਜੀ, ਹੁਣ ਇੱਥੇ ਹੋ ਗਿਆ ਸਟਾਰਟ, ਤੇ ਇੱਥੋਂ ਤੁਸੀਂ ਉਹਨਾਂ ਦਾ ਸੁਣਿਓ ਤੇ ਕਿੱਦਾਂ ਲੱਗਿਆ। ਤੇ ਬਹੁਤ ਸਾਰੇ ਲੋਕ ਆ ਗਏ ਸੀਗੇ, ਤੇ ਉਹਨਾਂ ਨੇ ਸਾਰਿਆਂ ਨੂੰ ਫਿਰ ਅੰਦਰ ਵੜ ਕੇ ਸਾਰਿਆਂ ਨੇ ਇਕੱਠਾ ਕਰਕੇ ਸਾਨੂੰ ਦਿਖਾਇਆ। ਬਹੁਤ ਸੀਗੇ, ਘੱਟ ਤੋਂ ਘੱਟ ਪੰਜਾਹ ਸੱਠ ਜਣੇ ਸੀਗੇ। ਉਹ ਸਾਰਾ ਇੱਥੇ ਸਾਰਾ ਕੁਝ ਫ੍ਰੀ ਵਿੱਚ ਦਿਖਾਉਂਦੇ ਨੇ ਤੇ ਵੀ ਫ੍ਰੀ ਦੇ ਵਿੱਚ ਹੀ ਸਾਰਾ ਸਮਝਾਉਂਦੇ ਨੇ, ਬਹੁਤ ਵਧੀਆ ਲੱਗਦਾ ਹੈ ਜੀ। ਤੇ ਬੇਟੇ ਦਾ ਵੀਜ਼ਾ ਆ ਗਿਆ ਹੈ ਸਕਸੈਸਫੁਲੀ, ਮਹਾਰਾਜ ਦੀ ਕਿਰਪਾ ਹੋ ਗਈ। ਤੇ ਦੇਖਦੇ ਹਾਂ ਜੀ ਹੁਣ ਆਪਾਂ ਕੀ ਕਰਦੇ ਹਾਂ ਜੀ ਅੱਗੇ ਦਾ ਪ੍ਰੋਸੈਸ। ਵੀਡੀਓ ਦੇ ਵਿੱਚ ਬਣੇ ਰਹੋ ਤੇ ਨਾਲ ਨਾਲ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਵੀ ਰਵਾਂਗੇ ਕਿੱਥੇ ਆਪਾਂ ਨੂੰ ਬੈਨੀਫਿਟ ਹੋਇਆ, ਕਿੱਥੇ ਨਹੀਂ ਹੋਇਆ। ਤੇ ਲਓ ਜੀ, ਅੰਦਰ ਦਾ ਸਾਰਾ ਆਪਾਂ ਨੇ ਦੇਖ ਕੇ ਹੁਣ ਆ ਗਏ ਆਪਾਂ ਬਾਹਰ। ਇਹ ਉਸ ਟਾਈਮ ਦੀਆਂ ਕੰਧਾਂ ਹੈ ਜੀ ਇਹ, ਤੇ ਦੇਖੋ ਬਹੁਤ ਸੋਹਣੀਆਂ ਕੰਧਾਂ ਨੇ ਜੀ। ਉੱਪਰ ਦਾ ਇਹ ਥੋੜ੍ਹਾ ਜਿਹਾ ਅਸੀਂ ਬਣਾਇਆ ਸੀਗਾ, ਉਹ ਵੀ ਬਹੁਤ ਸੋਹਣਾ ਲੱਗਿਆ। ਤੇ ਇੱਥੇ ਹਰਦਮ ਫੌਜੀ ਰਹਿੰਦੇ ਨੇ ਜੀ, ਤੇ ਦਿਲੋਂ ਨਮਸਕਾਰ ਕਰਦੇ ਆ ਉਹਨਾਂ ਨੂੰ। ਤੇ ਲਓ ਜੀ, ਹੁਣ ਆ ਗਏ ਆਪਾਂ ਵਾਪਸ। ਉੱਥੋਂ ਦਾ ਇੱਕ ਵਿਊ ਸੀਗਾ, ਇੱਕ ਆਪਣੇ ਰੋਪੜ ਦਾ ਸਤਲੁਜ ਦਰਿਆ ਤੇ ਉਹ ਵਾਲਾ ਦਰਿਆ ਸੇਮ ਟੂ ਸੇਮ ਹੈ ਜੀ, ਬਹੁਤ ਸੋਹਣਾ ਲੱਗਿਆ ਜੀ ਉਹਦੀ ਇਹ ਵੀਡੀਓ। ਤੇ ਲਓ ਜੀ, ਹੁਣ ਆਪਾਂ ਆ ਗਏ ਵਾਪਸ। ਤੇ ਇੱਥੇ ਫੌਜੀ ਸੀਗੇ, ਅਸੀਂ ਉਹਨਾਂ ਦੇ ਨਾਲ ਫੋਟੋਆਂ ਵਗੈਰਾ ਖਿਚਵਾਈਆਂ ਤੇ ਉਹਨਾਂ ਨੂੰ ਬਹੁਤ ਸੋਹਣਾ ਲੱਗਿਆ।
ਤੇ ਐਂਡ ਦੇ ਵਿੱਚ thank you ਜੀ ਵੀਡੀਓ ਦੇਖਣ ਲਈ, ਤੇ ਮੇਰੇ ਬੱਚੇ ਨੂੰ ਕੰਗ੍ਰੈਚੁਲੇਸ਼ਨ ਜ਼ਰੂਰ ਲਿਖ ਕੇ ਭੇਜਿਓ ਜੀ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ, thank you.